ਉਹ ਤਾਂ ਤੂੰ ਵੀ ਕਹਿੰਦਾ ਸੀ ਬਈ ਇਹ ਤਾਂ ਬੜਾ ਕੰਮ ਕਰਦੇ ਆ, ਇਹ ਤਾਂ ਮ- ਖੰਭਿਆਂ ਤੇ ਚੜ ਜਾਂਦੇ ਆ, ਇਹ ਆਪੇ ਤਾਰਾਂ ਨਾਲ ਪਲਾਸ ਪਲਾਸ ਨਾਲ ਤਾਰਾਂ ਕਰ ਦਿੰਦੇ ਆ, ਇਹ ਐਂ ਕਰ ਦਿੰਦੇ ਆ ਜੀ, ਸਾਰਾ ਕੰਮ ਇਹ ਕਰਦੇ ਆ। ਵੀ ਪੰਜਾਬੀ ਤਾਂ ਕੰਮ ਹੀ ਨਹੀਂ ਕਰਦਾ। ਮ- ਅਸੀਂ ਵੀ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ ਹੈਗੇ।
ਅਸੀਂ ਖਿੰਡੀਆਂ ਜੀਆਂ, ਮੈਂ ਕਿਹਾ ਚੱਲ ਆਪ ਹੀ ਕਰਾਂਗੇ ਲੋਟੇ। ਭਈਏ ਤਾਂ ਤੈਨੂੰ ਪਤਾ ਹੀ ਹੈ ਬਈ, ਇਹ ਕਿਹੜਾ ਕੰਮ ਕਰਦੇ ਹੁੰਦੇ ਨੇ। ਇਹਨਾਂ ਤਾਂ ਇਹੋ ਜਿਹੀ ਕੰਮ ਹੁੰਦਾ ਨਾ, ਦਿਹਾੜੀ ਨਾਲ ਮਸਲਾ ਹੁੰਦਾ ਹੈਗਾ। ਇਹ ਕਿਹੜੇ ਕੰਮ ਵਾਲੇ ਹੁੰਦੇ ਨੇ, ਤਾਂ ਬਸ ਇੱਕ ਫਸ ਗਏ ਹੁਣ। ਹੋਰ ਤਾਂ ਕੀ ਗੱਲ ਆ, ਇਹ ਆਏ ਆ।
ਕੀ ਬਣਾਈ ਜਾਂਦੇ ਤੂੰ ਇੱਥੇ?
ਉਹ ਓਏ ਆ ਯਾਰ, ਘਰ ਜਾ ਢਾਹਿਆ ਸੀ ਲੜਕੇ ਦਾ, ਚੱਲ ਦੇਖੀ ਜੂ, ਇਹ ਹੁਣ ਕਰਨਾ ਪਊਗਾ ਆਪ ਨੂੰ।
ਲੜਾ ਰਹੀ ਕੁਛ?
ਉਹ ਭਈਏ ਜੇ ਰੱਖੇ ਸੀ ਚਾਰ ਪੰਜ ਤੇ ਯਾਰ, ਗੱਲ ਤਾਂ ਐ ਆ ਵੀ ਆਪ ਨੂੰ ਕਰਨਾ ਪੈਂਦਾ ਇਹ ਤਾਂ, ਨਾਲ ਤੈਨੂੰ ਪਤਾ ਹੀ ਹੈਗਾ ਇਹ ਤਾਂ ਕਿਹੜਾ ਕੰਮ ਵਾਲੇ ਹੁੰਦੇ ਨੇ ਵਿਚਾਰੇ ਹੈਂ।
ਮਾੜਾ ਨਿਗਾਹ ਨਾਲ ਕੰਮ ਕਰੀ। ਉਹ ਤਾਂ ਫਿਰ ਕਰਨਾ ਹੀ ਪੈਂਦਾ ਹੈ, ਸਰਦਾ ਨਹੀਂ ਭਾਈ। ਸਾਰਾ ਕੁਛ ਹੀ ਕਰਨਾ ਪੈਂਦਾ ਹੈ। ਸਾਰਾ ਕੁਛ ਹੀ ਕਰਨਾ ਪੈਂਦਾ ਹੈ।
ਆਹ ਗੱਲ ਹੈ ਭਾਈ, ਤਾਂ ਇਹ ਕਰਦੇ ਨੇ ਥੋੜਾ ਥੋੜਾ ਇੱਟਾਂ ਬੱਟੇ ਜੇ ਹੁਣ ਖਿੰਡੇ ਪਏ ਸੀ, ਮੈਂ ਕਿਹਾ ਲੋਟ ਕਰ ਲਈਏ ਯਾਰ ਇਹਨਾਂ ਨੂੰ।
ਠੀਕ ਠੀਕ ਹੈ, ਠੀਕ ਹੈ, ਕਰ ਲਓ, ਕਰ ਲਓ ਭਾਈ, ਕਰ ਲਾ ਇਕੱਠੇ।
ਹਾਂ, ਇਹੀ ਹੈ ਗੱਲ ਬਾਈ ਯਾਰ।
ਯਾਰ ਵਿਹਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ ਤੇ ਹੁਣ ਕਿਸੇ ਨਾ ਕਿਸੇ ਕੰਮ ਦਾ ਪਤਾ ਲਈਏ। ਆ ਕੀ ਕਰੀ ਜਾਂਦਾ ਯਾਰ ਦੇਵ ਹੈ ਤਾਂ। ਉਹ ਬਾਈ ਕੀ ਹਾਲ ਆ?
ਠੀਕ ਠਾਕ ਬਾਈ, ਤੂੰ ਦੱਸ।
ਠੀਕ ਆ, ਵਧੀਆ। ਮੈਨੂੰ ਰੱਖ ਲੈ ਜਾਏਗਾ ਤੂੰ ਕਰਦਾ, ਮੇਰਾ ਟਾਈਮ ਪਾਸ ਹੋ ਜਾਊਗਾ, ਵਿਹਲੇ ਦਾ ਦਿਨ ਨਹੀਂ ਲੰਘਦਾ ਹੈਗਾ, ਨਾਲੇ ਤਾਂ ਚਾਰ ਰੁਪਏ ਮੇਰੇ ਬਣੀ ਜਾਣਗੇ।
ਓ ਯਾਰ ਆਇਆ ਬਾਈ, ਓਏ ਆਇਆ ਬਾਈ ਯਾਰ, ਰੱਖ ਛੱਡੇ ਨੇ ਬੰਦੇ ਜੇ ਕਿਤੇ ਇੱਥੋਂ ਕੰਮ ਜਾਂ ਘੱਟ ਹੁੰਦਾ ਐ ਕਰਕੇ ਫਿਰ ਮੈਂ ਤਾਂ ਬੰਦੇ ਭਈਏ ਜੇ ਰੱਖ ਛੱਡੇ ਨੇ ਯਾਰ। ਆਹ ਗੱਲ ਹੈਗੀ, ਹੋਰ ਤਾਂ ਕੋਈ ਗੱਲ ਨਹੀਂ।
ਤਾਂ ਦੇਖ ਲੈ ਬਾਈ, ਤੇਰੀ ਮਰਜ਼ੀ ਆ ਯਾਰ, ਮੈਨੂੰ ਤਾਂ ਐਂ ਆਪਾਂ ਪਿੰ- ਇੱਕ ਪਿੰਡ ਦੇ ਹੈਗੇ, ਭਈਏ ਦਾ ਭਈਏ ਹੀ ਹੁੰਦੇ ਆ, ਇਹ ਨਹੀਂ ਪਤਾ ਕਦੋਂ ਧੋਖਾ ਦੇ ਜਾਣ ਤੈਨੂੰ।
ਉਹਨਾਂ ਨੂੰ ਆਇਆ ਨਾ ਉਹ ਉਹ ਵਿਚਾਲੋਂ ਜਾਂ ਵਿਚਾ ਉਹ ਅਸੀਂ ਤਾਂ ਬਾਈ ਯਾਰ ਭਈਏ ਜੇ ਰੱਖ ਛੱਡੇ ਨੇ, ਨਾ ਤਾਂ ਇੱਥੋਂ ਕੰਮ ਹੋਵੇ ਭਰਾਵਾ, ਨਾ ਤੂੰ ਕੰਮ ਵਾਲਾ ਹੈਗਾ ਹੈਗਾ ਹੈਂ। ਆਹੀ ਗੱਲ ਹੈਗੀ, ਹੋਰ ਤਾਂ ਕੋਈ ਗੱਲ ਨਹੀਂ ਭਰਾਵਾ।
ਚੰਗਾ ਬਾਈ ਫਿਰ, ਮੈਂ ਤਾਂ ਬਥੇਰੇ ਤੇਰੇ ਮਿੰਨਤਾਂ ਤਰਲੇ ਕਰ ਲਏ ਭਰਾਵਾ, ਤੇ ਤੂੰ ਤਾਂ ਮੈਨੂੰ ਕੋਈ ਰਾਵਾ ਢੋਈ ਦਿੱਤੀ ਨਹੀਂ ਹੈਗੀ। ਜਿੱਥੇ ਮ, ਆਪਾਂ ਪੰਜਾਬੀ ਦੇ ਪੰਜਾਬੀ ਕੰਮ ਆ ਜਾਂਗੇ, ਭਈਏ ਕੰਮ ਨਹੀਂ ਆਉਂਦੇ ਹੈਗੇ। ਚੰਗਾ ਭਰਾਵਾ ਫਿਰ ਮੈਂ ਤਾਂ ਚੱਲਦਾ, ਮਰਜ਼ੀ ਹੈ ਤੇਰੀ, ਮੇਰਾ ਕਿਹੜਾ ਕੋਈ ਜ਼ੋਰ ਚੱਲਦਾ ਪਿਆ, ਗਰੀਬ ਬੰਦੇ ਟਾਈਮ ਪਾਸ ਕਰਨਾ ਸੀ ਕਰ ਲਾਂਗੇ।
ਉਹ ਬਈ ਜੇ ਯਾਰ ਬਾਹਲਾ ਕੰਮ ਕਰਦੇ ਨੇ ਇਹ, ਫਿਰ ਹੁਣ ਨਾ ਤਾਂ ਕੰਮ ਵਾਲਾ ਹੈਗਾ ਨਾ ਕਰਦਾ ਯਾਰ ਕਿ ਨਹੀਂ, ਆ ਕੇ ਐਵੇਂ ਕਹਿਣਾ ਵੀ ਮੈਂ ਕੰਮ ਤੇ ਲਾ ਲਓ ਮੈਨੂੰ, ਐਂ ਕਰ ਲਓ ਯਾਰ, ਹੈਂ। ਆਹੀ ਗੱਲ ਹੈ ਹੋਰ।
ਉਹ ਕਿਵੇਂ ਬਸਣਾ ਵਿਹਲਾ ਫਿਰਦਾ, ਅੱਜ ਗਿਆ ਨਹੀਂ ਕਿਸੇ ਦੇ ਓਏ?
ਉਹਦਾ ਫਿਰ ਮੇਰੇ ਕੋਲੇ ਆਉਂਦਾ ਨਹੀਂ ਹੈਗਾ, ਮੈਂ ਉਹਨੂੰ ਪੁੱਛਿਆ ਸੀਗਾ, ਉਹ ਮੈਨੂੰ ਯਾਰ ਫੱਫੜਾ ਜਵਾਬ ਦੇ ਗਿਆ ਯਾਰ। ਉਹ ਮੈਨੂੰ ਕਹਿੰਦਾ ਕਹਿੰਦਾ ਸਾਡੇ ਕੋਲ ਤਾਂ ਬੰਦੇ ਬਹੁਤ ਨੇ, ਅਸੀਂ ਭਈਏ ਰੱਖੇ ਹੋਏ ਆ।
ਆਪ ਨੂੰ ਹੀ ਉਹ ਕਰਨਾ ਪਊਗਾ, ਉਹ ਬਸੇ ਕੋਲੇ ਜਾ ਕੇ ਆਉਣੇ ਆ ਯਾਰ। ਬਈ ਗਏ ਤਾਂ ਗਏ, ਹੁਣ ਉੱਡ ਕੰਮ ਤਾਂ ਉਹੀ ਕੰਮ ਕਰਤਾ ਉਹਨਾਂ ਨੇ ਤਾਂ ਵਿਚਾਲੇ। ਗੱਲ ਤਾਂ ਐਂ ਆ ਵੀ ਬੰਦਾ ਫਿਰ ਜੇ ਮਿਲ ਜੇ ਤਾਂ ਵਧੀਆ, ਊਂ ਤਾਂ ਫਿਰ ਦੇਖੋ ਕਿਵੇਂ ਬਣੂਗੀ।
ਕਰਨੀਆਂ ਪੈਣਗੀਆਂ ਮਿੰਨਤਾਂ ਯਾਰ। ਖੜਾ ਹੁਣ ਆਪ ਨੂੰ ਲੋੜ ਐ ਤੇ ਬਾਹਰ 'ਚ ਖੜਾ ਕੋਈ ਵਿੱਚ ਮਾਰ ਕੇ ਭਾਵੇਂ ਤੁਰ ਜੇ ਇਹਦੇ ਹੈਂ, ਆਖੇ ਦਾ ਲੱਗਦਾ ਨਹੀਂ, ਦੇਖਦੇ ਆ ਕਰਕੇ ਮਿੰਨਤਾਂ।
ਯਾਰ ਹੋ ਦੇਵ ਕਿਵੇਂ ਤੁਰਿਆ ਆਉਂਦਾ ਹੈ? ਮੈਂ ਤਾਂ ਬਾਈ ਤੈਨੂੰ ਇਹੀ ਕਹਿਣਾ ਚਾਹੁੰਦਾ ਹਾਂ ਵੀ ਹੁਣ ਮੇਰੀ ਗੱਲ ਸੁਣ, ਜੇ ਜਿੱਥੇ ਆਪਾਂ ਪੰਜਾਬ ਪਿੰਡ ਦੇ ਵਿੱਚ, ਮਤਲਬ ਕਿ ਪਿੰਡ ਦਾ ਬੰਦਾ ਪਿੰਡ ਦੇ ਕੰਮ ਬੰਦੇ ਦੇ ਕੰਮ ਆ ਜਾਊਗਾ, ਭਈਏ ਕਿੱਥੋਂ ਆ ਜਾਣਗੇ? ਹੁਣ ਇਹ ਤਾਂ ਤੂੰ ਆਪ ਸਿਆਣਾ ਹੈਗਾ। ਤੇ ਮ- ਤੂੰ ਜੇ ਮੈਂ ਤੇਰੀਆਂ ਉੱਦਾਂ ਹੀ ਮਿੰਨਤਾਂ ਕੀਤੀਆਂ ਸੀਗੀਆਂ ਵੀ ਬਈ ਮੈਂ ਵੀ ਗਰੀਬ ਬੰਦਾ, ਨਾ ਤਾਂ ਚਾਰ ਰੁਪਈਏ ਮੈਨੂੰ ਬਣ ਜਾਣਗੇ ਤੇ ਨਾਲੇ ਬਈ ਭਈਆਂ ਦਾ ਨਹੀਂ ਪਤਾ ਕਿਹੜੇ ਵੇਲੇ ਧੋਖਾ ਦੇ ਜਾਣ। ਹੁਣ ਉਹੀ ਹੋਊਗੀ ਨਾ ਗੱਲ ਜਿਹੜੀ ਮੈਂ ਕਹਿੰਦਾ ਸੀ।
ਹੁਣ
ਉਦੋਂ ਤਾਂ ਬੜਾ ਹੁੱਬ ਕੇ ਕਹਿੰਦਾ ਸੀ ਮੇਰੇ ਤਾਂ ਭਈਏ ਕੰਮ ਕਰਦੇ ਨੇ।
ਓਏ ਐਂ ਫਿਰ ਪਤਾ ਨਹੀਂ ਸੀ ਬਈ, ਮਗਰੋਂ ਹੀ ਪਤਾ ਲੱਗਦਾ ਨਾ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ, ਮਗਰੋਂ ਹੀ ਪਤਾ ਲੱਗਦਾ ਵੀ ਕੀ ਸਵਾਦ ਨਿਕਲਦਾ ਇਹਦਾ। ਹੈਂ
ਗੱਲ ਆ ਨਾ ਬਈ ਆਪਾਂ ਤਾਂ ਕੋਈ ਨਸ਼ਾ ਪੱਤਾ ਵੀ ਨਹੀਂ ਕਰਦੇ ਹੈਗੇ, ਕਿਸੇ ਨਾਲ ਬੇਈਮਾਨੀ ਨਹੀਂ ਕਰਦੇ ਹੈਗੇ। ਜੇ ਆਪਾਂ ਪਿੰਡ ਦੇ ਵਿੱਚ ਕਿਸੇ ਨਾਲ ਬੇਈਮਾਨੀ ਕਰਾਂਗੇ ਤਾਂ ਮਤਲਬ ਕਿ ਹਵਾ ਵਾਂਗੂ ਗੱਲ ਹਵਾ 'ਚ ਉੱਡ ਜਾਂਦੀ ਹੈ, ਸਾਰੇ ਪਿੰਡ 'ਚ ਪਤਾ ਲੱਗ ਜਾਂਦਾ ਵੀ ਫਲਾਨਾ ਬੰਦੇ ਫਲਾਨੇ ਬੰਦੇ ਨੇ ਤਾਂ ਯਾਰ ਐਂ ਕੀਤੀ, ਤਾਂ ਕਰਕੇ ਫਿਰ ਅਗਲਾ ਉਹਨੂੰ ਜਮਾਂ ਨੱਕੋਂ ਮੂੰਹ ਹੀ ਲਾ ਦਿੰਦਾ।
ਉਹ ਬਈ ਉਹ ਮਗਰੋਂ ਹੀ ਅੱਖਾਂ ਉਗੜਦੀਆਂ ਬਈ, ਜਦੋਂ ਇਹੋ ਜਿਹਾ ਕੰਮ ਹੋ ਜਾਂਦਾ ਨਾ ਫੇਰ ਹੀ ਬੰਦੇ ਨੂੰ ਸੁਰਤ ਆਉਂਦੀ।
ਤੇ ਹੁਣ ਤੂੰ ਮੇਰੇ ਦਰ ਤੇ ਆ ਕੇ ਖੜ ਗਿਆ, ਤੇ ਉਦੋਂ ਮੈਂ ਤੇਰੀਆਂ ਮਿੰਨਤਾਂ ਕਰਦਾ ਸੀ, ਹੁਣ ਤੂੰ ਮੇਰੀਆਂ ਮਿੰਨਤਾਂ ਕਰਦਾ। ਉਹ ਤਾਂ ਤੂੰ ਵੀ ਕਹਿੰਦਾ ਸੀ ਬਈ ਇਹ ਤਾਂ ਬੜਾ ਕੰਮ ਕਰਦੇ ਆ, ਇਹ ਤਾਂ ਮ- ਖੰਭਿਆਂ ਤੇ ਚੜ੍ਹ ਜਾਂਦੇ ਆ, ਆਪੇ ਤਾਰਾਂ ਤਾਰਾਂ ਕਰ ਦਿੰਦੇ ਆ, ਇਹ ਐਂ ਕਰ ਦਿੰਦੇ ਆ ਜੀ, ਸਾਰਾ ਕੰਮ ਇਹ ਕਰਦੇ ਆ ਵੀ ਪੰਜਾਬੀ ਤਾਂ ਕੰਮ ਹੀ ਨਹੀਂ ਕਰਦਾ। ਮ- ਅਸੀਂ ਨੂੰ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ ਹੈਗੇ। ਤੇ ਅੱਜ ਕੱਲ੍ਹ ਬਈ ਕੰਮ ਕਦਰ ਹੀ ਲੁੱਚਪਣੇ ਵਾਲੇ ਬੰਦੇ ਦੀ ਰਹਿ ਗਈ ਭਰਾਵਾ, ਚੰਗੇ ਬੰਦੇ ਦੀ ਕੋਈ ਕਦਰ ਨਹੀਂ ਕਰਦਾ ਭਰਾਵਾ, ਇਹ ਤਾਂ ਤੈਨੂੰ ਤਾਂ ਗੱਲ ਮੰਨਣੀ ਪਊਗੀ। ਬਈ ਮੇਰਾ ਤਾਂ ਚਿੱਟਾ ਜਵਾਬ ਆ ਬਈ, ਮੈਂ ਤਾਂ ਜਾ ਨਹੀਂ ਸਕਦਾ, ਠੀਕ ਹੈ ਨਾ? ਆਪਦਾ ਬੰਦਾ ਕੋਈ ਹੋਰ ਭਾਲ ਲਾ ਯਾਰ, ਤਾਂ ਚੱਲੇ ਆ।
ਪਤਾ ਨਹੀਂ ਕਿੱਧਰ ਉੱਡ ਕੇ ਪੈਸੇ ਵੀ ਲੈ ਗਏ ਕੰਜਰ ਦੇ ਪੱਤਾ ਮਾਰ ਕੇ। ਹੁਣ ਕੀ ਕਰਾਂਗੇ ਯਾਰ, ਕਿੱਥੋਂ ਭਾਲਾਂਗੇ ਉਹਨਾਂ ਨੂੰ ਇਹੋ ਜਿਹੇ ਬੰਦਿਆਂ ਨੂੰ? ਹੈਂ ਬੜਾ ਪੰਗਾ ਹੋਇਆ। ਹੈਂ ਹੁਣ ਕਿਵੇਂ ਬਣੂ? ਨਾ ਹੁਣ ਆਪਾਂ ਜਾਣਦੇ ਆ ਪਿੰਡ ਨਹੀਂ ਜਾਣਦੇ ਉਹਨਾਂ ਦਾ, ਕੋਈ ਸ਼ਹਿਰ ਨਹੀਂ ਜਾਣਦੇ ਵੀ ਕਿੱਥੋਂ ਦੇ ਹੈਗੇ ਨੇ ਕਿੱਥੋਂ ਦੇ ਨਹੀਂ ਹੈਗੇ ਕੰਜਰ ਦੇ। ਬੜੀ ਗਲਤੀ ਖਾਧੀ ਮਨਾ।
ਸਤਿ ਸ੍ਰੀ ਅਕਾਲ ਦੋਸਤੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਜਿਹੜੇ ਭਈਏ ਨੇ ਉਹ ਇਹ ਤੋਂ ਜਿਵੇਂ ਪੈਸੇ ਲੈ ਕੇ ਭੱਜ ਗਏ ਸੀ ਇਹ ਕਹਿੰਦਾ, ਤੇ ਇਸ ਤਰ੍ਹਾਂ ਬੰ- ਭਈਏ ਦਾ ਧੋਖਾ ਕਰ ਜਾਂਦੇ ਨੇ। ਤੇ ਸਾਡਾ ਇਹੀ ਮੈਸੇਜ ਸੀਗਾ ਵੀ ਕੰਮ ਦੇਣਾ ਆਪਣੇ ਪੰਜਾਬੀ ਬੰਦਿਆਂ ਨੂੰ ਦਿਓ, ਕਿਉਂਕਿ ਪਿੰਡ ਦਾ ਬੰਦਾ ਪਿੰਡ ਦੇ ਬੰਦੇ ਦੇ ਕੰਮ ਆ ਜਾਂਦਾ ਹੈਗਾ। ਜੇ ਸਾਡੇ 'ਚ ਕੋਈ ਗਲਤੀ ਹੋਈ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਅੱਗੇ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡਾ ਚੈਨਲ ਬਣਿਆ ਹੋਇਆ Bathinde di Shan bibiwala, YouTube ਦਾ ਚੈਨਲ ਬਣਿਆ ਹੋਇਆ। ਪਿਆਰ ਭਰੀ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।